ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਨਿਵਾਸੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਤਿੰਨ ਸੌ ਪੰਜਾਹਵਾਂ ਜੋ ਸ਼ਹੀਦੀ ਪੁਰਬ ਹੈ, ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਫਰੀਦਕੋਟ ਦੇ ਅੰਦਰ ਵੀ ਇਹ ਪੁਰਬ ਮਨਾਇਆ ਜਾ ਰਿਹਾ। ਉਸ ਨੂੰ ਲੈ ਕੇ ਫਰੀਦਕੋਟ ਤੋਂ ਇੱਕ ਵੱਡਾ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਹੋਣਾ ਹੈ ਵੀਹ ਤਰੀਕ ਨੂੰ। ਪਰ ਉਸ ਤੋਂ ਪਹਿਲਾਂ, ਕਿਉਂਕਿ ਫਰੀਦਕੋਟ ਦੇ ਅੰਦਰ ਬਾਬਾ ਸ਼ੇਖ ਫਰੀਦ ਜੀ ਦੀ ਉਹ ਸਥਾਨ, ਉਹ ਤਪ ਸਥਾਨ ਜਿੱਥੇ ਅੱਠ ਸੌ ਦਸ ਸਾਲ ਪਹਿਲਾਂ ਬਾਬਾ ਸ਼ੇਖ ਫਰੀਦ ਜੀ ਨੇ ਚਰਨ ਪਾਏ, ਉਹ ਕਿਲ੍ਹੇ ਦੇ ਅੰਦਰ ਹੈ। ਔਰ ਉਸ ਜਗ੍ਹਾ ਦੇ ਉੱਤੇ ਸਧਾਰਨ ਪਾਠ ਹੈ ਜਿਹੜਾ ਕੱਲ੍ਹ ਚੌਦਾਂ ਤਰੀਕ ਨੂੰ ਸਵੇਰੇ ਠੀਕ ਸਾਢੇ ਦਸ ਵਜੇ ਸ਼ੁਰੂ ਹੋਊਗਾ ਔਰ ਵੀਹ ਤਰੀਕ ਨੂੰ ਸਵੇਰੇ ਅੱਠ ਵਜੇ ਭੋਗ ਪਾਏ ਜਾਣਗੇ। ਉਹ ਜਗ੍ਹਾ ਦੇ ਤੁਹਾਨੂੰ ਦਰਸ਼ਨ ਵੀ ਕਰਾਉਣੇ ਆ। ਸਿਰਫ ਇਸੇ ਆਪਣਾ ਲਈ ਵੀ ਨਹੀਂ, ਤੁਹਾਨੂੰ ਵੀ ਸੱਦਾ ਦਿੰਦੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਫਰੀਦਕੋਟ ਦਾ ਹਰ ਉਹ ਬੱਚਾ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਸਾਢੇ ਪੰਜ ਵਜੇ ਤੱਕ ਹਰ ਰੋਜ਼ ਕਿਲ੍ਹੇ ਦੇ ਗੇਟ ਖੁੱਲ੍ਹੇ ਰਹਿਣਗੇ, ਇਸ ਸਥਾਨ ਦੇ ਗੇਟ ਖੁੱਲ੍ਹੇ ਰਹਿਣਗੇ, ਉਹਦੇ ਤੁਸੀਂ ਦਰਸ਼ਨ ਕਰਨੇ ਆ। ਆਓ ਮੈਂ ਤੁਹਾਨੂੰ ਦਿਖਾਉਣਾ, ਇਹ ਜਗ੍ਹਾ ਜਿਹੜੀ ਹੈ ਕਿਲ੍ਹੇ ਦੇ ਅੰਦਰ ਹੈ ਤੇ ਇਸ ਜਗ੍ਹਾ ਦੇ ਉੱਤੇ ਇਹ ਤੁਹਾਡੇ ਲਈ ਵੀ ਜਿਹੜੀ ਹੈ ਇਹ ਖੁੱਲ੍ਹਣੀ ਹੈ ਔਰ ਇੱਥੇ ਅਸੀਂ ਆ ਕੇ ਸਾਰਿਆਂ ਨੇ ਦਰਸ਼ਨ ਦਿਦਾਰੇ ਕਰਨੇ ਆ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੀ ਇਹ ਜਗ੍ਹਾ ਜਿਹੜੀ ਕਿਲ੍ਹਾ ਮੁਬਾਰਕ ਦੇ ਅੰਦਰ ਹੈ, ਉਹ ਇਸ ਜਗ੍ਹਾ ਦੇ ਉੱਤੇ ਬਾਬਾ ਸ਼ੇਖ ਫਰੀਦ ਜੀ ਨੇ ਤਪ ਕੀਤਾ। ਇਹ ਸਥਾਨ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਅੱਜ ਵੀ ਉਸੇ ਤਰ੍ਹਾਂ ਸ਼ੋਭਿਤ ਹੈ। ਮਹਾਰਾਜ ਸਾਹਿਬ ਦੇ ਪਰਿਵਾਰ ਵੱਲੋਂ, ਉਹਨਾਂ ਦੇ ਜਿੰਨੇ ਵੀ ਪਰਿਵਾਰ ਦੇ ਅੱਗੇ ਵਾਰਸ ਹੈ, ਟਰਸਟ ਵੱਲੋਂ ਇਸ ਜਗ੍ਹਾ ਨੂੰ ਸੰਭਾਲ ਕੇ ਰੱਖਿਆ ਹੋਇਆ। ਔਰ ਇਹ ਕਿਲ੍ਹਾ ਬੰਦ ਹੋਣ ਕਾਰਨ ਤੁਸੀਂ ਇਸ ਜਗ੍ਹਾ ਦੇ ਉੱਤੇ ਦਰਸ਼ਨ ਨਹੀਂ ਕਰ ਸਕੇ। ਸੋ ਇਹ ਜਗ੍ਹਾ ਦੇ ਨਾਲ ਨਾਲ ਇਹ ਬਹੁਤ ਵੱਡੀ ਖੂਬਸੂਰਤ ਹਵੇਲੀ ਹੈ, ਮਾਤਾ ਜੀ ਦੀ ਹਵੇਲੀ ਹੈ। ਇਸ ਹਵੇਲੀ ਦੇ ਅੰਦਰ ਹੀ ਅਸੀਂ ਜਿਹੜਾ ਹੈ ਉਹ ਸਧਾਰਨ ਪਾਠ ਰੱਖਣਾ ਹੈ। ਇਸ ਜਗ੍ਹਾ ਦੇ ਉੱਤੇ ਜਿਹੜਾ ਤੁਸੀਂ ਆਉਣਾ ਹੈ, ਬਿਲਕੁਲ ਨਾਲ ਜਗ੍ਹਾ ਜਿਹੜੀ ਬਣੀ ਹੋਈ ਹੈ ਸਾਹਮਣੇ, ਅਸੀਂ ਉਸ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੱਲ੍ਹ ਸੁਸ਼ੋਭਿਤ ਹੋਣਗੇ ਔਰ ਇੱਥੇ ਸੁਸ਼ੋਭਿਤ ਹੋ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਜਗ੍ਹਾ ਦੇ ਉੱਤੇ ਕੱਲ੍ਹ ਜਿਹੜਾ ਹੈ ਉਹ ਸਵੇਰੇ ਠੀਕ ਸਾਢੇ ਦਸ ਵਜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਊਗਾ ਔਰ ਪ੍ਰਕਾਸ਼ ਹੋਣ ਤੋਂ ਬਾਅਦ ਇੱਥੇ ਜਿਹੜਾ ਸਹਿਜ ਪਾਠ ਆਰੰਭ ਹੋਊਗਾ। ਸਹਿਜ ਪਾਠ ਕਰਾਉਣ ਦਾ ਵੀ ਸਾਡਾ ਇਹ ਮਕਸਦ ਹੈ ਕਿ ਸੱਤ ਦਿਨ ਤੱਕ ਇਹ ਸਥਾਨ ਖੁੱਲ੍ਹਾ ਰਹੂਗਾ ਔਰ ਇਸ ਸਥਾਨ ਦੇ ਉੱਤੇ ਜਿੱਥੇ ਬਾਬਾ ਜੀ ਨੇ ਚਰਨ ਪਾਏ ਹੈ, ਸਿੱਖ ਸੰਗਤਾਂ ਉੱਥੇ ਮਸਤਕ ਰੱਖ ਕੇ ਬਾਬਾ ਸ਼ੇਖ ਫਰੀਦ ਜੀ ਤੋਂ ਅਸ਼ੀਰਵਾਦ ਲੈਣਗੀਆਂ ਔਰ ਅਸ਼ੀਰਵਾਦ ਲੈ ਕੇ ਇਸ ਮਹਾਨ ਵਿਰਾਸਤ ਨੂੰ ਦੇਖਣਗੀਆਂ, ਕਿਉਂਕਿ ਜਦ ਤੋਂ ਬਾਬਾ ਸ਼ੇਖ ਫਰੀਦ ਜੀ ਨੇ ਇਸ ਸ਼ਹਿਰ ਦੇ ਵਿੱਚ ਚਰਨ ਪਾਏ, ਉਦੋਂ ਤੋਂ ਇਹ ਸ਼ਹਿਰ ਆਬਾਦ ਹੈ। ਉਹਨਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਅੱਠ ਸੌ ਦਸ ਸਾਲ ਪੁਰਾਣੀਆਂ, ਚਾਹੇ ਮਾਈ ਗੋਦੜੀ ਸਾਹਿਬ ਹੈ, ਚਾਹੇ ਟਿੱਲਾ ਬਾਬਾ ਫਰੀਦ ਦੇ ਵਿੱਚ ਉਹ ਵਣ ਹੈ ਜਿੱਥੇ ਬਾਬਾ ਜੀ ਨੇ ਹੱਥ ਪੂੰਝੇ ਹੈ, ਤੇ ਚਾਹੇ ਇਹ ਸਥਾਨ ਹੈ ਜਿੱਥੇ ਇਹਨੇ ਚਰਨ ਪਾਏ, ਇੱਥੇ ਟੋਕਰੀ ਮਿੱਟੀ ਦੀ ਜਿਹੜੀ ਹੈ ਉਹ ਬਾਬਾ ਜੀ ਨੇ ਆਪਦੇ ਸਿਰ ਤੋਂ ਸਿੱਟੀ ਹੈ। ਸੋ ਉਹ ਸਥਾਨ ਦੇ ਉੱਤੇ ਹੁਣ ਆਪਾਂ ਤਕੜੇ ਹੋ ਕੇ ਵੀਹ ਤਰੀਕ ਨੂੰ ਨਗਰ ਕੀਰਤਨ ਦੇ ਵਿੱਚ ਵੀ ਜਿੱਥੇ ਸਾਡੇ ਪੂਰਵਜਾਂ ਨੇ, ਸਾਡੇ ਵੱਡ ਵਡੇਰਿਆਂ ਤੋਂ ਜੇ ਗਲਤੀ ਹੋਈ, ਉਹਨਾਂ ਨੇ ਸਿਰ ਤੇ ਟੋਕਰੀ ਚੁਕਾਈ, ਤੇ ਆਪਾਂ ਉੱਥੇ ਉਹਨਾਂ ਦੀ ਉਸ ਬਾਣੀ ਦੇ ਉੱਤੇ ਫੁੱਲ ਸੁੱਟ ਕੇ ਇੱਥੋਂ ਗੁਰੂ ਮਹਾਰਾਜ ਜੀ ਦਾ ਜਿਹੜਾ ਉਹ ਅਸੀਂ ਨਗਰ ਕੀਰਤਨ ਰਵਾਨਾ ਕਰਨਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਚਾਹੇ ਜਦੋਂ ਮਰਜ਼ੀ ਸਮਾਂ ਕੱਢੋ, ਕਿਉਂਕਿ ਬਹੁਤ ਵਾਰੀ ਲੋਕ ਕਹਿੰਦੇ ਕਿ ਅਸੀਂ ਫਰੀਦਕੋਟ ਦੇ ਰਹਿਣ ਵਾਲੇ, ਜੇ ਅਸੀਂ ਉਹ ਜਗ੍ਹਾ ਨਹੀਂ ਦੇਖੀ, ਤੇ ਤੁਹਾਡੀ ਮੰਗ ਦੇ ਉੱਤੇ ਸਰਦਾਰ ਜਗੀਰ ਸਿੰਘ ਡੀਆਈਜੀ ਸਾਹਿਬ ਔਰ ਸਾਰੇ ਜਿਹੜੇ ਟਰਸਟ ਨੇ ਅਹੁਦੇਦਾਰ ਸਾਹਿਬਾਨ ਨੇ, ਮਹਾਰਾਜ ਸਾਹਿਬ ਦਾ ਪਰਿਵਾਰ ਵੀ ਉਸ ਦਿਨ ਤੁਹਾਡੇ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਲਈ ਆਊਗਾ, ਕਿਉਂਕਿ ਆਪਣਾ ਪਰਿਵਾਰ ਹੈ, ਚਾਹੇ ਮਹਾਰਾਜ ਸਾਹਿਬ ਵੀ ਤਾਂ ਆਪਣੇ ਹੀ ਆ। ਸੋ ਉਹ ਵੀ ਇੱਥੇ ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਵੀ ਅਸੀਂ ਸੱਦਾ ਦਿੱਤਾ ਕਿ ਉਹ ਵੀ ਆ ਕੇ ਇਸ ਜਗ੍ਹਾ ਤੋਂ ਇਸ ਮਹਾਨ ਨਗਰ ਕੀਰਤਨ ਜੋ ਸਾਢੇ ਤਿੰਨ ਸੌ ਸਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੋ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ, ਉਹਦਾ ਹਿੱਸਾ ਬਣ ਸਕਣ।